ਅੱਜ ਅਸੀਂ ਪਾਉਣੇ ਆ ਚਾਰ ਤੇ ਹਮ ਲਗਾਉਣ ਵਾਲਾ ਇਹ ਗੌੜਾ। ਪਹਿਲਾਂ ਚਾਰ ਟੋਆ ਦੇਖ ਲਓ, ਗਰਕੇ ਚ ਵੱਜਿਆ ਪਿਆ।
ਹਾਂ, ਐ ਬਿਲਕੁਲ ਰੇਤਾ ਉੜਦਾ ਹੈ ਸਾਡੇ।
ਹੂੰ, ਐ ਜਮਾ ਪੱਧਰ ਕਰਿਆ ਹੋਇਆ।
ਅੱਜ ਅਸੀਂ ਪਾਉਣੇ ਆ ਜੀ ਚਾਰ ਪੂਰਾ, ਜਿਵੇਂ ਉਹ ਪਾਉਂਦੇ, ਤੇ ਥਾਂ ਆਪਣਾ ਹੋ ਗਿਆ ਲਗਭਗ ਤਿਆਰ।
ਤੁਹਾਡੇ ਦੱਸੋ ਮੀਂਹ ਕਿੱਥੇ ਕਿੱਥੇ ਆ?
ਕਿਵੇਂ? ਪਹਿਲਾਂ ਗੱਲ ਦੱਸਿਆ ਕਰ, ਹੱਸਿਆ ਮਗਰੋਂ ਕਰ।
ਤੁਹਾਡੇ ਦੱਸੋ ਕਹਿੰਦੇ ਮੀਂਹ ਕਿੱਥੇ ਕਿੱਥੇ ਆ? ਸਾਡੇ ਤਾਂ ਟੋਏ ਦਾ ਹਾਲ ਹੋਇਆ ਪਿਆ ਕਿਤੇ।
ਆ ਮੀਂਹ ਨੇ ਕਰਤਾ ਹਨਾ।
ਉਹ ਮਲਕਾਣਾ ਐ ਵੀ ਕਹਿ ਗਏ ਅਸੀਂ ਆ ਜੀ ਪਿਓਰ ਚੂੜੇ।
ਕੀ ਅਮਲ ਕਹਿਣਾ ਹੈ? ਦੱਸ ਦੇ ਯਾਰ, ਹੱਸ ਨਾ, ਦੱਸੀ, ਦੱਸ ਦੇ।
ਬੰਦੇ ਹੀ ਪਜਾਮਾ ਪੈ ਜਾਣਗੇ।
ਹੈ
ਨਾ ਲਾਉਣੇ ਹੋਏ ਬੰਦੇ ਡਰਾਈ ਜਾਇਓ, ਅਸੀਂ ਕੋਲੇ ਨਹੀਂ ਆਉਂਦੇ, ਤੁਹਾਨੂੰ ਦੱਸਤੀ ਗੱਲ।
ਜਮਾ ਨਾ ਆਇਓ।
ਚਾਹ ਪੀਓ ਜਾ ਕੇ, ਹੁਣੀ ਪੀ ਕੇ ਆਏ ਆ।
ਚਾਹ ਕੋਈ ਨੀ ਪੀ ਲੈਣੀ ਤਾਂ ਖੜ ਜਾਉਂ ਗਰਮ।
ਇਹ ਤਾਂ ਕਰੜਾ ਉੱਤੋਂ ਗਾਰ ਚੱਕੀ ਹੈ ਤਾਂ।
ਧੁੱਪ ਜੇ ਚ ਸੁੱਟਦਾ ਐ ਗਲੀ ਜੀ ਭੈਣ ਦੀ ਲੱਕੜੀ ਆ। ਭੈਣ ਦਾ ਲੱਕੜ ਮੇਰਾ ਸਾਲਾ ਇਹ ਮੰਡਿਆ ਰਹਿੰਦਾ ਹੋਊਗਾ ਵਿਚਾਰੀ।
ਪੱਟ ਲੇਗਾ।
ਹੱਥ ਖੜਾ ਹੀ ਥੱਲੇ ਇੱਥੋਂ ਪੱਟ ਕੇ ਤਾਂ ਮਰਿਆ ਮੇਰਾ ਹਾਲਾ ਉਹਦੀ ਚੱਲਿਆ ਖੜਾ ਜੰਡ ਤੇ ਸਫੈਦਾ।
ਜੰਡ ਤੇ ਹੈ, ਜੰਡ ਤੇ ਕਿਵੇਂ ਚੱਲ ਜੂਗਾ?
ਵੀਡੀਓ ਵੀਡੀਓ ਬਣਾਈ ਹੈ ਨਾ, ਫੇਰ ਗੱਲ ਰਿਕਾਰਡ ਹੁੰਦੀ ਹੈ ਜੰਡ ਤੇ ਸਫੈਦਾ।
ਜੰਡ ਤੇ ਸਫੈਦਾ ਕਿਵੇਂ ਲੱਗ ਜੂ?
ਲੱਗਿਆ ਪਿਆ।
ਐ ਕਿਵੇਂ ਹੈ?
ਮਾੜਾ ਤਣਾ ਲੱਗਣਾ ਚਾਹੀਦਾ।
ਬੋਚ ਕੇ
ਇਹ ਹੌਲੀ ਹੁਣ ਤੂੰ ਨਾ ਕਿਤੇ ਛਾਟਰਾਂ ਦੇ ਮਾਰਦੀ ਆ, ਛਾਟਰਾਂ ਤੇ ਲੱਗ ਜੇ।
ਐਡੀ ਮਿੱਟੀ ਤਗੜੀ ਇਹਦੇ।
ਇਹ ਥੱਲੇ ਨਹੀਂ।
ਆ ਭਰਾਵਾ, ਇਹ ਦੂਆ ਜਗ੍ਹਾ ਨਹੀਂ ਬਦਲਦੇ, ਹੁਣ ਚੱਲ ਪਈ।
ਵੀ ਮੱਥਾ ਮੁੱਥਾ ਟੇਕ ਕੇ ਲਾਉਣਾ ਸੀ ਹੈ।
ਸਿੱਧਾ ਸਿੱਧਾ ਤੈਨੂੰ ਐ ਕਹਿਣਾ।
ਗਿਆ।
ਇਹ ਕੀ ਪਤਾ ਕਿਹੜੇ ਨੇ ਪਾਈ ਹੈ।
ਲੈ ਫਿਰ ਐ ਤਾਂ ਦੱਸਿਓ ਵੀ ਇੱਥੇ ਲੱਗਿਆ ਪਿਆ।
ਲਫਾਫਾ ਜਿਹਾ ਹੁੰਦਾ ਜਿਹੜਾ ਇਹ।
ਨਹੀਂ ਨਹੀਂ ਪਤਾ ਥੱਬੇ ਦੀ ਦਾਤ ਫੜ ਕੇ।
ਫਸਾ ਲੈ ਜੰਟੀ। ਐਂਡ ਦੇ ਜਾਣ ਦੇ ਟੱਪ ਦੌੜ ਤੇ।